ਸਵਾਗਤ ਹੈ ਤੁਹਾਡਾ ਗੁਰਵਿੰਦਰ ਫੈਮਿਲੀ ਵਲੌਗ ਵਿੱਚ। ਅੱਜ ਦੀ ਬਾਂਹ ਵਿੱਚ ਆਪਾਂ ਤੁਹਾਨੂੰ 8 ਇੰਚ ਮੋਢੇ ਦੇ ਹਿਸਾਬ ਨਾਲ ਬਾਜੂ ਦੀ ਕਟਿੰਗ ਕਰਨਾ ਦੱਸਾਂਗੇ, ਠੀਕ ਹੈ। ਜਦੋਂ ਤੁਸੀਂ ਬਾਂਹ ਦੀ ਕਟਿੰਗ ਕਰਨੀ ਹੋਵੇ, ਸਭ ਤੋਂ ਪਹਿਲਾਂ ਤੁਸੀਂ ਫੁੱਲਾਂ ਦਾ ਜ਼ਰੂਰ ਧਿਆਨ ਰੱਖਣਾ ਤੁਹਾਡੇ ਫੁੱਲ ਕਿੱਧਰ ਨੂੰ ਜਾਂਦੇ ਆ, ਠੀਕ ਹੈ ਜੀ। ਦੇਖੋ, ਆਪਣੇ ਆਹ ਵਾਲੇ ਜਿਹੜੇ ਵੱਡੇ ਫਲਾਵਰ ਆਪਣੇ ਉੱਪਰ ਨੂੰ ਜਾਂਦੇ ਆ, ਜਿਹੜੇ ਛੋਟੇ ਫਲਾਵਰ ਆ ਉਹ ਵੀ ਆਪਣੇ ਉੱਪਰ ਨੂੰ, ਡੰਡੀ ਆਪਣੇ ਥੱਲੇ ਆ, ਠੀਕ ਆ। ਦੂਸਰਾ ਧਿਆਨ ਤੁਸੀਂ ਕੀ ਦੇਖਣਾ, ਜਦੋਂ ਤੁਸੀਂ ਬਾਂਹ ਦੀ ਕਟਿੰਗ ਕਰਨੀ ਹੋਵੇ, ਤੁਹਾਡਾ ਜਿਹੜਾ ਕੱਪੜਾ ਇਸ ਤਰੀਕੇ ਨਾਲ ਸਿੱਧੇ ਨਾਲ ਸਿੱਧਾ ਹੋਣਾ ਚਾਹੀਦਾ, ਠੀਕ ਹੈ। ਇੱਕ ਸਿੱਧਾ ਪੁੱਠਾ ਕੱਪੜਾ ਨਹੀਂ ਹੋਣਾ ਚਾਹੀਦਾ, ਸਿੱਧੇ ਨਾਲ ਸਿੱਧਾ ਕੱਪੜਾ ਹੋਣਾ ਚਾਹੀਦਾ। ਜਿਹੜਾ ਆਪਣਾ ਕੱਪੜਾ ਹੈ, ਦੇਖੋ, ਚਾਰ ਲੜਾ ਕੱਪੜਾ ਹੋ ਗਿਆ, ਦੋ ਲੜਾ ਕੱਪੜਾ ਆਪਣੇ ਕੋਲ ਆਹ ਹੋ ਗਿਆ ਤੇ ਦੋ ਲੜਾ ਕੱਪੜਾ ਆਪਣੇ ਕੋਲ ਆਹ ਹੋ ਗਿਆ, ਠੀਕ ਹੈ। ਸਿੱਧਾ ਪੁੱਠਾ ਕੱਪੜਾ ਅਗਰ ਤੁਹਾਡਾ ਹੋ ਗਿਆ, ਦੇਖੋ, ਮੰਨ ਕੇ ਚੱਲੋ ਅਗਰ ਇੱਕ ਕੱਪੜਾ ਤੁਹਾਡਾ ਸਿੱਧਾ ਹੋ ਗਿਆ, ਇੱਕ ਇੱਧਰ ਪਾਸੇ ਪੁੱਠਾ ਆ ਗਿਆ ਕੱਪੜਾ ਤੁਹਾਡਾ, ਜਿਹੜੀ ਤੁਹਾਡੀ ਬਾਂਹ ਦੀ ਕਾਟ ਆ ਉਹ ਇੱਕ ਸਾਈਡ ਨੂੰ ਆ ਜੂਗੀ, ਇੱਕ ਮੋਢੇ ਦੀਆਂ ਹੀ ਦੋਨੇ ਬਾਹਾਂ ਤਿਆਰ ਹੋ ਜਾਣਗੀਆਂ ਤੁਹਾਡੀਆਂ। ਤਾਂ ਤੁਸੀਂ ਕੀ ਕਰਨਾ, ਜਿਹੜਾ ਬਾਂਹ ਦਾ ਕੱਪੜਾ ਸਿੱਧੇ ਨਾਲ ਸਿੱਧਾ ਮੈਚ ਕਰਕੇ ਰੱਖਣਾ ਤੁਸੀਂ ਇਸ ਤਰੀਕੇ ਨਾਲ ਵਿੱਚ, ਠੀਕ ਆ। ਉਹ ਤੁਸੀਂ ਕਿਵੇਂ ਮੈਚ ਕਰਨ, ਦੇਖੋ ਆ ਆਪਣਾ, ਦੇਖੋ ਬਾਂਹ ਦਾ ਕੱਪੜਾ ਇਸ ਤਰੀਕੇ ਨਾਲ ਆਪਾਂ ਡਬਲ ਕੱਪੜਾ ਲੈ ਲਿਆ। ਦੇਖੋ, ਸਿੱਧੇ ਨਾਲ ਸਿੱਧਾ ਕੱਪੜਾ ਹੋ ਗਿਆ। ਹੁਣ ਆਪਾਂ ਇਹਨੂੰ ਇਸ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ, ਚਾਰ ਫੋਲਡ। ਦੇਖੋ, ਚਾਰ ਫੋਲਡ ਕੱਪੜਾ ਹੋ ਗਿਆ ਆਪਣਾ ਇਹ, ਠੀਕ ਆ। ਹੁਣ ਆਪਾਂ ਇਹਦੀ ਬਾਂਹ ਦੀ ਕਟਿੰਗ ਕਰਨੀ ਹੈ ਚਾਰ ਫੋਲਡ ਕੱਪੜੇ ਦੀ। ਉੱਪਰੋਂ ਆਪਾਂ ਨਿਸ਼ਾਨ ਲੈਣਾ 3 ਇੰਚ ਦਾ, ਆਹ ਵਾਲਾ ਉੱਪਰੋਂ ਨਿਸ਼ਾਨ ਲਾਉਣਾ 3 ਇੰਚ ਦਾ। ਇਹ ਆਪਾਂ ਲਾਇਆ ਮੋਢੇ ਵਾਲੀ ਸਾਈਡ, ਜਿੱਧਰ ਆਪਾਂ ਮੋਢਾ ਕੱਟਣਾ ਉਧਰੋਂ ਨਿਸ਼ਾਨ ਲੈਣਾ ਆਪਾਂ 3 ਇੰਚ ਦਾ, ਠੀਕ ਹੈ। ਬਾਂਹ ਦੀ ਜਿਹੜੀ ਲੰਬਾਈ ਆਪਾਂ 2 ਇੰਚ ਵੱਧ ਰੱਖਣੀ ਆ। ਦੇਖੋ, 1.5 ਇੰਚ ਆਪਣਾ ਥੱਲੇ ਤਰਪਾਈ ਚ ਆ ਜਾਊਗਾ ਤੇ ਅੱਧਾ ਇੰਚ ਆਪਣਾ ਉੱਪਰ ਸਿਲਾਈ ਚ ਆ ਜਾਊਗਾ। ਹੁਣ ਆਪਾਂ 3 ਇੰਚ ਉੱਪਰੋਂ ਲੈ ਲਿਆ ਥੱਲੇ ਨੂੰ ਕੱਪੜਾ, ਠੀਕ ਆ। ਇਸ ਤੋਂ ਬਾਅਦ ਜਿੰਨਾ ਤੁਹਾਡਾ ਮੋਢਾ ਓਨਾ ਤੁਸੀਂ ਮੋਢੇ ਦੀ ਗੁਲਾਈ ਦਾ ਨਿਸ਼ਾਨ ਲਾ ਦੇਣਾ। ਦੇਖੋ, ਮੋਢੇ ਦੀ ਗੁਲਾਈ ਦਾ ਨਿਸ਼ਾਨ ਆਪਾਂ ਬੰਦ ਵਾਲੀ ਸਾਈਡ ਤੋਂ ਲਾਉਣਾ, ਮੇਰੀ ਸਾਈਡ ਹੈਗਾ ਖੁੱਲੇ ਵਾਲਾ ਪਾਸਾ। ਜਿਹੜੀ ਮਿਣਤੀ ਗਿਣਤੀ ਆਪਾਂ ਇੱਧਰੋਂ ਕਰਨੀ ਹੈ, ਨਿਸ਼ਾਨ ਆਪਾਂ ਇੱਧਰ ਲਾਉਣਾ। ਬੰਦ ਵਾਲੇ ਪਾਸੇ ਆਪਾਂ ਮਿਣਤੀ ਗਿਣਤੀ ਕਰਨੀ ਹੈ ਤੇ ਆ ਖੁੱਲੇ ਵਾਲੇ ਪਾਸੇ ਆਪਾਂ ਨਿਸ਼ਾਨ ਲਾਉਣਾ। ਇਸ ਤਰੀਕੇ ਨਾਲ ਲਾਵਾਂਗੇ। ਇੱਥੋਂ ਆਪਣਾ ਮੋਢਾ ਹੈਗਾ 8 ਇੰਚ ਤੇ ਆਪਾਂ ਪੂਰੇ 8 ਇੰਚ ਤੇ ਹੀ ਨਿਸ਼ਾਨ ਲਾ ਦਾਂਗੇ, ਠੀਕ ਹੈ। ਖੁੱਲੇ ਵਾਲੀ ਸਾਈਡ ਆਪਾਂ ਨਿਸ਼ਾਨ ਲਾਇਆ। ਇਸ ਤੋਂ ਬਾਅਦ ਆਪਾਂ ਇੱਕ ਨਿਸ਼ਾਨ ਲਾਉਣਾ 2.5 ਇੰਚ ਦਾ। ਇਹ ਨਿਸ਼ਾਨ ਵੀ ਆਪਾਂ ਬੰਦ ਵਾਲੀ ਸਾਈਡ ਤੋਂ ਲਾਇਆ, ਠੀਕ ਹੈ। ਇੱਧਰ ਹੀ ਲਾਇਆ 2.5 ਇੰਚ ਦਾ ਨਿਸ਼ਾਨ, ਖੁੱਲੇ ਵਾਲੀ ਸਾਈਡ ਤੇ ਨਹੀਂ ਲਾਇਆ। ਹੁਣ ਆਪਾਂ ਕੀ ਕਰਨਾ, ਦੇਖੋ, ਇਸ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਦਿੰਦੇ ਇਸ ਨਿਸ਼ਾਨ ਨਾਲ। ਜਿਹੜਾ ਆਪਾਂ 2.5 ਇੰਚ ਦਾ ਨਿਸ਼ਾਨ ਲਾਇਆ ਨਾ, ਉਹਦੇ ਨਿਸ਼ਾਨ ਨਾਲ ਮੋਢੇ ਦਾ ਨਿਸ਼ਾਨ ਮਿਲਾ ਦੇਣਾ, ਠੀਕ ਹੈ। ਹੁਣ ਆਹ ਜਿਹੜਾ ਆਪਣਾ ਨਿਸ਼ਾਨ ਹੋ ਗਿਆ, ਇਹਦਾ ਆਪਾਂ ਹੁਣ ਹਾਫ ਕਰਨਾ। ਦੇਖੋ ਕਿਵੇਂ, ਆਹ ਆਪਣਾ ਨਿਸ਼ਾਨ ਹੋ ਗਿਆ ਮੋਢੇ ਤੀਕ, ਹੁਣ ਆਪਾਂ ਇੱਥੋਂ ਤੀਕ ਇਹਦਾ ਹਾਫ ਕਰ ਲੈਣਾ ਇਸ ਤਰ੍ਹਾਂ, ਤੇ ਨਿਸ਼ਾਨ ਲਾ ਦੇਣਾ ਸੈਂਟਰ 'ਚ ਇੱਕ। ਹੁਣ ਇਸ ਸੈਂਟਰ ਤੋਂ ਆਪਾਂ ਅੱਧਾ ਇੰਚ ਤਾਂ ਇੱਧਰ ਨਿਸ਼ਾਨ ਲਾਣਾ ਥੱਲੇ, ਅੱਧਾ ਇੰਚ ਸੈਂਟਰ 'ਚੋਂ ਨਿਸ਼ਾਨ ਆਪਾਂ ਉੱਤੇ ਲਾਉਣਾ। ਕਿਵੇਂ ਲਾਉਣਾ ਹੈ? ਅੱਧਾ ਇੰਚ ਉੱਪਰ ਹੋ ਗਿਆ, ਅੱਧਾ ਇੰਚ ਸੈਂਟਰ ਤੋਂ ਥੱਲੇ ਹੋ ਗਿਆ। ਦੋਨਾਂ ਸਾਈਡ ਆਪਾਂ ਅੱਧਾ ਅੱਧਾ ਇੰਚ ਦਾ ਨਿਸ਼ਾਨ ਲਾ ਦੇਣਾ। ਇੱਕ ਗੁਲਾਈ ਆਪਾਂ ਬਣਾਉਣੀ ਇੱਥੋਂ। ਦੇਖੋ, ਪਹਿਲਾਂ ਆਪਾਂ ਜਿੱਥੇ ਮੋਢੇ ਦਾ ਨਿਸ਼ਾਨ ਲਾਇਆ ਉੱਥੋਂ ਹੀ ਗੁਲਾਈ ਚੱਕਣੀ ਹੈ। ਜਦੋਂ ਵੀ ਹਰ ਇੱਕ ਮੋਢੇ ਦੀ ਆਪਾਂ ਕਟਿੰਗ ਕਰਨੀ ਬਾਂਹ ਦੀ, ਜਿੱਥੇ ਆਪਾਂ ਮੋਢੇ ਦਾ ਨਿਸ਼ਾਨ ਲਾਇਆ ਉੱਥੋਂ ਗੁਲਾਈ ਬਣੂਗੀ। ਠੀਕ ਹੈ, ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਇਹ ਗੁਲਾਈ ਬਣ ਜਾਣੀ ਆ ਜਿੱਥੇ ਆਪਾਂ ਮੋਢੇ ਦਾ ਨਿਸ਼ਾਨ ਲਾਇਆ। ਠੀਕ ਹੈ, ਹੁਣ ਇਹ ਤਾਂ ਹੋ ਗਈ ਆਪਣੀ ਬੈਕ ਮੋਢੇ ਦੀ ਗੁਲਾਈ। ਹੁਣ ਆਪਾਂ ਪਾਉਣੀ ਫਰੰਟ ਮੋਢੇ ਦੀ ਗੁਲਾਈ। ਇਹ ਵੀ ਆਪਾਂ ਜਿੱਥੇ ਆਪਾਂ ਮੋਢੇ ਦਾ ਨਿਸ਼ਾਨ ਲਾਇਆ ਉੱਥੋਂ ਹੀ ਗੁਲਾਈ ਪਾਉਣੀ ਹੈ ਇਸ ਤਰੀਕੇ ਨਾਲ। ਠੀਕ ਹੈ, ਇਸ ਤਰ੍ਹਾਂ ਦੇਖੋ, ਜਿਹੜੀ ਤੁਹਾਡੇ ਮੋਢੇ ਦੀ ਗੁਲਾਈ ਇੱਕ ਲੀਵ ਦੀ ਸ਼ੇਪ ਲੈ ਲੂਗਾ। ਅਗਰ ਤੁਹਾਡੇ ਮੋਢੇ ਦੀ ਗੁਲਾਈ ਦੇਖੋ ਆਹ ਵਾਲੀ ਲੀਵ ਦੀ ਸ਼ੇਪ ਲੈ ਲਈ ਤਾਂ ਤੁਹਾਡੀ ਜਿਹੜੀ ਕਟਾਈ ਹੈ ਬਿਲਕੁਲ ਸਹੀ ਹੈ। ਇਸ ਤਰੀਕੇ ਨਾਲ ਤੁਸੀਂ ਕਾਟ ਪਾਉਣੀ ਆ। ਆਹ ਹੋਊਗੀ ਬੈਕ ਮੋਢੇ ਦੀ ਗੁਲਾਈ, ਇਹ ਹੋਊਗੀ ਫਰੰਟ ਮੋਢੇ ਦੀ ਗੁਲਾਈ। ਇਹ ਆਪਣੀ ਬਾਂਹ ਦੀ ਮੂਹਰੀ ਆ, ਉੱਥੇ ਆਪਾਂ ਨਿਸ਼ਾਨ ਲਾਉਣੇ ਆ। ਦੇਖੋ, ਆਪਣੀ ਬਾਂਹ ਦੀ ਮੂਹਰੀ ਹੈਗੀ 4.5 ਤਿਆਰ ਹੈ। ਆਪਾਂ ਪੂਰੇ 4.5 ਤੇ ਨਿਸ਼ਾਨ ਲਾਤਾ ਜਿੰਨੀ ਆਪਣੀ ਬਾਂਹ ਦੀ ਮੂਹਰੀ ਤਿਆਰ ਹੈ। ਹੁਣ ਇਸ ਤੋਂ ਆਪਾਂ 2 ਇੰਚ ਵੱਧ ਲਾਉਣਾ ਨਿਸ਼ਾਨ। ਠੀਕ ਹੈ, 2 ਇੰਚ ਵੱਧ ਕਾਹਤੋਂ ਆਪਾਂ ਲੈਂਦੇ ਕੱਪੜਾ? ਜੇ ਆਪਣਾ ਬਾਂਹ ਦਾ ਜਿਹੜੀ ਮੂਹਰੀ ਹੈ ਕਿ ਵੀ ਖੁੱਲੀ ਭੀੜੀ ਹੋ ਜਾਂਦੀ ਹੈ ਤਾਂ ਆਪਾਂ ਇੰਨਾ ਕੱਪੜਾ ਆਪਣੇ ਕੋਲ ਵੱਧ ਹੋਊਗਾ ਤਾਂ ਆਪਾਂ ਖੁੱਲੀ ਕਰ ਲਾਂਗੇ ਇਹਨੂੰ। ਠੀਕ ਹੈ, ਤੇ ਇਸ ਤਰ੍ਹਾਂ ਹੀ ਮੋਢੇ ਦੇ ਉੱਪਰ ਹੀ ਆਪਾਂ 2 ਇੰਚ ਵੱਧ ਕੱਪੜਾ ਲੈਣਾ। ਅਗਰ ਆਪਣਾ ਮੋਢਾ ਭੀੜਾ ਖੁੱਲਾ ਹੈਗਾ ਤਾਂ ਆਪਣੇ ਕੋਲ 2 ਇੰਚ ਕੱਪੜਾ ਹੋਊਗਾ, ਇਹਦੇ ਵਿੱਚ ਆਪਾਂ ਮੋਢਾ ਖੁੱਲਾ ਭੀੜਾ ਕਰ ਲਾਂਗੇ। ਠੀਕ ਹੈ, ਇਸ ਤਰੀਕੇ ਨਾਲ ਖੁੱਲੇ ਨਾਲ ਜਿਹੜਾ ਆਪਾਂ ਨਿਸ਼ਾਨ ਲਾਏ ਆ ਪਹਿਲਾਂ ਉਹਨੂੰ ਮਿਲਾ ਦੇਣਾ ਇਸ ਤਰੀਕੇ ਨਾਲ। ਇਹ ਹੋ ਗਈ ਆਪਣੀ ਕਟਾਈ। ਇਸ ਤੋਂ ਬਾਅਦ ਜਿਹੜੇ ਆਪਾਂ ਤਿਆਰ ਆਪਣੀ ਫਿਟਿੰਗ ਦੇ ਨਿਸ਼ਾਨ ਲਾਏ ਆ ਉਹਦੇ ਨਾਲ ਮਿਲਾ ਦੇਣਾ। ਠੀਕ ਹੈ, ਇਸ ਤਰੀਕੇ ਨਾਲ ਇਹ ਹੋ ਗਈ ਆਪਣੀ ਤਿਆਰ ਬਾਂਹ ਦੀ ਮੂਹਰੀ ਦੇ ਨਿਸ਼ਾਨ। ਹੁਣ ਇਸ ਤੋਂ ਬਾਅਦ ਆਪਾਂ ਇੱਕ ਨਿਸ਼ਾਨ ਲਾਉਣਾ 1.5 ਇੰਚ ਦਾ। ਇਹ ਨਿਸ਼ਾਨ ਆਪਾਂ 1.5 ਇੰਚ ਦਾ ਜਿਹੜਾ ਆਪਣੀ ਤਰਪਾਈ 'ਚ ਫੋਲਡਿੰਗ ਹੋਣਾ ਕੱਪੜਾ। ਠੀਕ ਹੈ, ਹੁਣ ਸਭ ਤੋਂ ਪਹਿਲਾਂ ਆਪਾਂ ਆਹ ਵਾਲਾ ਕੱਪੜਾ ਸਾਰੇ ਚੱਕਾਂਗੇ। ਠੀਕ ਹੈ, ਸਾਰਾ ਕੱਪੜਾ ਚੱਕਾਂਗੇ ਤੇ ਆਹ ਵਾਲੇ ਜਿਹੜੇ ਨਿਸ਼ਾਨ ਆ 2 ਇੰਚ ਦਾ ਇੱਥੇ ਕਟਿੰਗ ਕਰਾਂਗੇ। ਇਸ ਤਰੀਕੇ ਨਾਲ। ਠੀਕ ਹੈ, ਇਸ ਤੋਂ ਬਾਅਦ ਆਪਾਂ ਫੇਰ ਸਾਰੇ ਕੱਪੜਾ ਚੱਕਾਂਗੇ, ਜਿਹੜਾ ਆਪਣੇ ਬੈਕ ਮੋਢੇ ਦੀ ਗੁਲਾਈ ਆ ਇਹਦੀ ਕਟਿੰਗ ਕਰਾਂਗੇ। ਠੀਕ ਹੈ, ਇਹ ਹੋ ਗਈ। ਇਸ ਤੋਂ ਬਾਅਦ ਸਿਰਫ ਆਪਾਂ ਉੱਪਰਲੇ ਦੋ ਕੱਪੜੇ ਚੱਕਣੇ ਆ। ਉੱਪਰਲੇ ਦੋ ਕੱਪੜੇ ਚੱਕਾਂਗੇ, ਥੱਲੇ ਵਾਲੇ ਦੋ ਕੱਪੜੇ ਆਪਾਂ ਨਹੀਂ ਚੱਕਣੇ। ਉੱਪਰਲੇ ਦੋ ਕੱਪੜੇ ਚੱਕ ਕੇ ਆਪਾਂ ਇਹਦੀ ਜਿਹੜੀ ਫਰੰਟ ਵਾਲੀ ਗੁਲਾਈ ਪਾਈ ਆ ਇਹਦੀ ਕਟਿੰਗ ਕਰਾਂਗੇ।
ਠੀਕ ਹੈ। ਇਸ ਤੋਂ ਬਾਅਦ ਆਪਾਂ ਤਰਪਾਈ ਦੀ ਫੋਲਡਿੰਗ ਦੇ ਕੱਟ ਲਾ ਦਾਂਗੇ ਇੱਥੋਂ ਇਸ ਤਰੀਕੇ ਨਾਲ, ਠੀਕ ਹੈ। ਤੇ ਦੇਖੋ ਆਪਣੀ ਬਾਂਹ ਦੀ ਸ਼ੇਪ ਇਸ ਤਰੀਕੇ ਨਾਲ ਆਊਗੀ ਹੁਣ। ਇਸ ਤਰੀਕੇ ਨਾਲ ਬਾਂਹ ਦੀ ਸ਼ੇਪ ਆ ਗਈ, ਦੇਖੋ ਤੁਸੀਂ, ਇੱਕ ਸਾਈਡ ਆ ਗਈ ਘੱਟ ਘੱਟ, ਇੱਕ ਸਾਈਡ ਆ ਗਈ ਜ਼ਿਆਦਾ ਘੱਟ ਆਪਣੀ। ਜਿਹੜੀ ਘੱਟ ਕਾਟ ਆ ਦੇਖੋ, ਇਹ ਦੋ ਕੱਪੜੇ, ਦੋਨਾਂ ਬਾਹਾਂ ਦਾ ਕੱਪੜਾ ਆਪਣੇ ਕੋਲ। ਇਹ ਫਰੰਟ ਮੋਢੇ ਦੀ ਆ ਗਈ, ਇਹ ਹੋ ਗਿਆ ਫਰੰਟ ਮੋਢੇ ਦੀ, ਆ ਹੋ ਗਈ ਆਪਣੀ ਬੈਕ ਮੋਢੇ ਦੀ ਕਾਟ ਆ ਵਾਲੀ, ਠੀਕ ਹੈ। ਤੇ ਤੁਸੀਂ ਧਿਆਨ ਕਿਵੇਂ ਲਾਉਣਾ ਵੀ ਤੁਹਾਨੂੰ ਪਤਾ ਕਿਵੇਂ ਲੱਗੇ ਸਾਡੀ ਜਿਹੜੀ ਕਾਟਾਂ ਸਹੀ ਹੈ? ਤੁਸੀਂ ਕੀ ਕਰਨਾ, ਦੇਖੋ ਪੁੱਠੇ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡ ਕਰ ਲਿਆ ਆਪਾਂ, ਤੇ ਜਿਹੜੀ ਦੂਜੀ ਬਾਂਹ ਇਹ ਵੀ ਪੁੱਠਾ ਕੱਪੜਾ ਹੀ ਫੋਲਡ ਕਰਨਾ ਪਿਆ ਇਸ ਤਰੀਕੇ ਨਾਲ। ਦੇਖੋ ਦੋਨੇ, ਆ ਵੀ ਕੱਪੜਾ ਆਪਣਾ ਪੁੱਠਾ ਹੋ ਗਿਆ, ਆ ਵੀ ਕੱਪੜਾ ਆਪਣਾ ਪੁੱਠਾ ਹੋ ਗਿਆ, ਠੀਕ ਹੈ। ਤੇ ਦੋਨਾਂ ਦੇ ਦੇਖੋ ਆਪਣੇ ਕਾਟਾਂ ਉੱਪਰ ਆਈਆਂ ਛੋਟੀਆਂ, ਇਹਦੀ ਕਾਟ ਵੀ ਛੋਟੀ ਉੱਪਰ ਹੈ, ਇਹਦੀ ਕਾਟ ਵੀ ਛੋਟੀ ਉੱਪਰ ਹੈ। ਇਹਦਾ ਮਤਲਬ ਹੈਗਾ ਕਿ ਆਪਣੀਆਂ ਦੋਨੇ ਬਾਹਾਂ ਦੀਆਂ ਕਾਟਾਂ ਸਹੀ ਆਈਆਂ। ਜੇ ਆਪਣੀ ਇੱਕ ਬਾਂਹ ਦੇ ਕਾਟ ਉੱਪਰ ਹੁੰਦੀ ਵੱਡੀ, ਛੋਟੀ ਥੱਲੇ ਹੁੰਦੀ, ਤਾਂ ਆਪਣੀ ਬਾਹਾਂ ਦੀ ਕਾਟਾਂ ਸਹੀ ਨਹੀਂ ਸੀਗੀਆਂ। ਤੁਸੀਂ ਇਸ ਤਰੀਕੇ ਨਾਲ ਕਰਕੇ ਦੇਖ ਲੈਣੀ ਆ ਵੀ ਤੁਹਾਡੀਆਂ ਦੋਨੇ ਕਾਟਾਂ ਛੋਟੀਆਂ ਉੱਪਰ ਆ। ਦੇਖੋ ਛੋਟੇ ਵਾਲੇ ਪੱਲੇ ਜਿਹੜੇ ਉੱਪਰ ਆ ਗਏ, ਵੱਡੇ ਵਾਲੇ ਪੱਲੇ ਥੋੜੇ ਥੱਲੇ ਆ। ਇਹਦਾ ਮਤਲਬ ਤੁਹਾਡੀ ਬਾਂਹ ਦੀ ਕਾਟ ਬਿਲਕੁਲ ਸਹੀ ਬਣੀ ਆ। ਅਗਰ ਤੁਹਾਨੂੰ ਮੇਰੀ ਬਾਂਹ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।